ਹਾਂਜੀ, ਇਹ ਵਾਲੇ ਪਿਓਰ ਕਾਟਨ ਦੇ ਸੂਟ ਆਉਣਗੇ, ਸ਼ਰਟ ਦੇ ਉੱਪਰ ਵਰਕ ਆਏਗਾ, ਅਨਸਟਿਚ, ਇਹਦੇ ਨਾਲ ਵਾਈਟ ਪਲਾਜ਼ੋ ਆਏਗਾ। ਇਹ ਵਾਲੇ ਚਨੌਨ ਦਾ ਸੂਟ ਆਏਗਾ ਜੀ, ਇਹਦੇ ਉੱਪਰ ਸੀਕੁਐਂਸ ਵਰਕ ਆਏਗਾ ਤੇ ਤੁਸੀਂ ਇਹਨੂੰ ਆਰਡਰ ਕਰ ਸਕਦੇ ਹੋ। ਸ਼ਿਪਿੰਗ ਇਹਨਾਂ ਦੀ ਬਿਲਕੁਲ ਫ੍ਰੀ ਹੋਏਗੀ ਤੇ ਇਹਨਾਂ ਦਾ ਡਿਸਪੈਚ ਟਾਈਮ ਅੱਠ ਡੇਜ਼ ਹੈ ਜੀ। ਅੱਠ ਡੇਜ਼ ਤੱਕ ਰੈਡੀ ਹੋ ਕੇ ਫਿਰ ਇਹ ਡਿਸਪੈਚ ਹੋਣਗੇ, ਤਾਂ ਇਹ ਪ੍ਰੀ ਬੁਕਿੰਗ ਤੇ ਨੇ। ਇਹ ਵਾਲੇ ਸਿਲਕ ਦੇ ਵਿੱਚ ਸੂਟ ਬਣੇ ਹੋਏ ਨੇ, ਇਹਨਾਂ ਦੇ ਵਰਕ ਬਹੁਤ ਜ਼ਿਆਦਾ ਸੋਹਣਾ ਤੇ ਇਹਨਾਂ ਦੇ ਬਾਜ਼ੂ ਵਰਕ ਵੀ ਹੈਗਾ, ਨਾਲ ਦੁਪੱਟਾ ਜੀ। ਇਹ ਜੋਰਜੱਟ ਦਾ, ਇਹ ਕਾਟਨ ਦਾ ਸੂਟ ਹੈ। ਇਹ ਵੀ ਜੋਰਜੱਟ ਦਾ ਸੂਟ ਹੈ ਜੀ, ਇਹਨਾਂ ਦੇ ਉੱਤੇ ਵਰਕ ਹੈ ਬਹੁਤ ਹੀ ਜ਼ਿਆਦਾ ਸੋਹਣਾ। ਇਹ ਵਾਲੇ ਸਿਲਕ ਦੇ ਸੂਟ ਬਣੇ ਹੋਏ ਨੇ, ਨਾਲ ਇਹਨਾਂ ਦੇ ਬਾਜ਼ੂ ਵੀ ਵਰਕ ਆਏਗਾ, ਘੇਰੇ ਦੇ ਉੱਤੇ ਵਰਕ ਆਏਗਾ, ਨਾਲ ਇਹਨਾਂ ਦੇ ਦੁਪੱਟੇ ਸ਼ਿਮਰ ਦੇ ਨੇ। ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ, ਸ਼ਿਪਿੰਗ ਇਹਨਾਂ ਦੀ ਬਿਲਕੁਲ ਫ੍ਰੀ ਰਹੇਗੀ। ਤੇ ਇਹ ਵਾਲੇ ਸੂਟ ਰਹਿਣਗੇ ਜੀ ਪਿਓਰ ਕਾਟਨ ਦੇ, ਨਾਲ ਬਹੁਤ ਜ਼ਿਆਦਾ ਸੋਹਣੀ ਬਾਟਮ ਬਣੀ ਹੋਈ ਹੈ, ਨਾਲ ਦੁਪੱਟਾ ਟਾਈ ਡਾਈ ਦਾ, ਸ਼ਰਟ ਦੇ ਉੱਪਰ ਆਰੀ ਵਰਕ ਦਾ ਕੰਮ ਆਏਗਾ ਤੇ ਤੁਸੀਂ ਇਹਨਾਂ ਨੂੰ ਵੀ ਆਰਡਰ ਕਰ ਸਕਦੇ ਹੋ, ਸ਼ਿਪਿੰਗ ਬਿਲਕੁਲ ਫ੍ਰੀ ਰਹੇਗੀ। ਇਹ ਗਰਮੀ ਦਾ ਸੀਜ਼ਨ ਆਫ ਹੋਣ ਕਰਕੇ ਸੇਲ ਲਗਾਈ ਹੋਈ ਹੈ ਤੇ ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ। Thank you so much video ਦੇਖਣ ਲਈ, ਧੰਨਵਾਦ।